ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ।
ਇਹ ਲੜਾਈ ਕਾ ਦੱਸਿਆ ਹੋਣਾ ਬ੍ਰਦਰ।
ਉਹਦੇ ਨਾਲ ਖਾਰ ਖਾਂਦਾ ਸੀਗਾ। ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ, ਕਹਿੰਦਾ ਇਹਦਾ ਕੰਮ ਕਰ ਦੇ, ਮਾਰ ਮਾਰ ਕੇ ਇਹਦਾ ਕੱਢ ਦੇ, ਮਾਰ ਦੇ ਅੱਜ ਇਹਦਾ ਕੰਮ ਕਰ ਦੇ। ਮਾਰ ਕੁੱਟ ਉਹਦੀ ਵੀ ਕਰਨ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ। ਇੱਥੇ ਮੈਂ ਕਹਿੰਦੀ ਹਾਂ ਬਾਹਰ ਫਿਰਨ ਨਾ ਦੇਣ, ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰਾ ਜਵਾਨ ਭਾਈ ਗਿਆ ਨਾ, ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ।
ਪੁਲਿਸ ਕੰਪਲੇਂਟ ਕਰਾਈ ਹੋਈ ਤੁਸੀਂ?
ਇਹ ਕਹਿੰਦਾ, ਆਂਟੀ ਤੁਸੀਂ ਪਰਚਾ ਨਾ ਕਟਾਈਓ।
ਸਾਰੇ।
ਮੇਰੇ ਬੇਟੇ ਨਾਲ ਖਾਂਦਾ ਪੀਂਦਾ ਸੀ ਇਕੱਠਾ, ਉਹ ਮੱਚਦਾ ਸੀਗਾ। ਮੇਰੇ ਬੇਟੇ ਨੂੰ ਉਸੇ ਨੇ ਮਾਰਿਆ, ਉਸੇ ਨੇ ਮਾਰਿਆ। ਕਾਤਲ ਉਹ ਹੈ, ਉਸੇ ਨੇ ਬੰਦਿਆਂ ਨੂੰ ਬੁਲਾਇਆ, ਉਸੇ ਨੇ ਬੰਦਿਆਂ ਨੂੰ ਬੁਲਾਇਆ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਉਹਨਾਂ ਦੀ ਵਾਈਫ ਹਾਂ। ਜਿਹੜਾ ਜੌਨੀ ਵਾਲਾ ਧਨੋਆ, ਉਹਨੂੰ ਲਿਜਾ ਕੇ ਯਾਰ ਮਾਰ ਕਰੀ। ਉਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ, ਜਿੰਮ ਵਗੈਰਾ ਇਕੱਠੇ ਕਰਦੇ ਤੇ। ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ, ਬਹੁਤ ਸੋਹਣਾ ਸੀ। ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ।
ਇਹ ਲੜਾਈ ਦਾ ਕਾਰਨ ਕੀ ਹੋਇਆ ਜੀ?
ਨਾ ਜੀ, ਸਾਨੂੰ ਨਹੀਂ ਪਤਾ ਬਸ।
ਲੜਾਈ ਦਾ ਜੀ
ਸੀਗਾ ਕਿੱਥੇ ਸੀਗਾ ਜੀ?
ਹਾਂਜੀ, ਅਮਰ ਜੀ ਪਟਿਆਲਾ, ਪਹਿਲਾਂ ਰਜਿੰਦਰਾ ਚ, ਪਹਿਲਾਂ ਨਾਭੇ ਉਰੇ, ਫਿਰ ਰਜਿੰਦਰਾ ਚ ਲਗਾਏ ਜੀ।
ਨਹੀਂ,
ਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ। ਕੋਈ ਰਿਸਪੌਂਸ ਨਹੀਂ, ਕੁਛ ਨਹੀਂ। ਉਹਨੇ ਬੋਲ ਕੇ ਉਂਗਲ ਵੀ ਨਹੀਂ ਹਿਲਾਈ, ਉਹ ਆਈ ਜਾਨ ਦੇ ਗਿਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਆ ਉਹਦੇ ਨਾਲ?
ਮੇਰੀ ਸਵੇਰੇ ਗੱਲ ਹੋਈ ਹੈ ਜੀ, ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ, ਮੈਂ ਇੱਥੇ ਆ ਕੇ ਗੱਲ ਕਰੂ। ਘਰੇ ਰੋਟੀ ਖਾ ਕੇ ਗਿਆ, ਕੁਛ ਨਹੀਂ ਜੀ, ਜਿੰਮ ਵਗੈਰਾ ਕਰਦਾ ਸੀ।
ਕੋਚਿੰਗ ਕੋਚ ਸਿਖਾਉਂਦਾ ਸੀ।
ਜਿੰਮ 'ਚ ਕੋਚ। ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਕੋਈ ਹੋਰ ਕੋਈ ਰੰਜ ਸੀ ਜੀ। ਇਨਸਾਫ ਮੰਗਦੇ ਆ, ਜਿਵੇਂ ਸਾਡੇ ਘਰ ਉਜਾੜੇ ਨੇ, ਜਿਵੇਂ ਅਸੀਂ ਉਜੜਿਆ।
ਕਿੰਨੇ ਕੁ ਸਾਲਾਂ ਦੀ ਉਮਰ ਦੱਸਿਆ ਹੋਣਾ ਬ੍ਰਦਰ?
ਉਹਦੇ ਨਾਲ ਖਾਰ ਖਾਂਦਾ ਸੀਗਾ, ਉਹਨੂੰ ਕੋਈ ਪੁੱਛਦਾ ਨਹੀਂ ਸੀਗਾ।
ਕੌਣ ਕੌਣ ਸੀਗਾ?
ਮੇਰੇ ਭਾਈ ਨੂੰ ਪੁੱਛਦੇ ਸੀ। ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ, ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ, ਬਸ ਉਹਦੇ ਕੋਲ ਉੱਠ ਕੇ ਗਿਆ, ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ, ਉਹਦੇ ਕੋਲੇ ਬੈਠਾ ਸੀਗਾ, ਫੋਟੋਆਂ ਕਰਾ ਰਿਹਾ ਸੀ।
ਫੋਟੋਆਂ ਕਰਾ ਕੇ
ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ। ਫਿਰ ਘਰੇ ਮੂੰਹ ਬਣਾ ਕੇ ਵਗ ਗਿਆ ਸੀ ਵੀ ਇਹਨੂੰ ਪੁੱਛਦੇ ਨੇ, ਮੈਨੂੰ ਕੋਈ ਨਹੀਂ ਪੁੱਛਦਾ।
ਕੌਣ ਕੌਣ ਚਲ ਗਿਆ ਸੀ? ਅੱਛਾ, ਧਨੋਆ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ, ਇਹ ਉਹ ਜਿੰਮ 'ਚ ਨਾਲ ਹੁੰਦਾ ਸੀ?
ਬਲਵਿੰਦਰ। ਹਾਂਜੀ ਹਾਂਜੀ।
ਹਾਂ,
24 ਘੰਟੇ ਨਾਲ ਹੁੰਦਾ ਸੀ।
ਇਹ ਵੀ ਟ੍ਰੇਨਰ ਸੀਗਾ?
ਨਹੀਂ ਜੀ,
ਨਹੀਂ,
ਹਾਂਜੀ, ਇਹ ਕੌਣ ਸੀਗਾ?
ਨਾ, ਇਹ ਨਹੀਂ ਸੀ।
ਇਹ ਵੀ ਐਸੀ ਜਿੰਮ ਕਰਦਾ ਹੁੰਦਾ ਸੀ।
ਇਹ ਬਹਿਸ ਸੀ।
ਅੱਛਾ, ਜਿੰਮ ਕਰਦਾ ਸੀਗਾ। ਤੁਹਾਨੂੰ ਕਾਰਨ ਦੱਸਿਆ?
ਉਸ ਦਿਨ ਮੈਂ ਦੁਕਾਨ 'ਤੇ ਸੀ, ਮੇਰੇ ਕੋਲੇ ਮੇਰਾ ਭਾਈ ਆਇਆ ਸੀ। ਉਦੋਂ ਉਹ ਠੁੱਲੀ ਵੀ ਆਇਆ ਸੀ, ਉਹਨੂੰ ਲੈ ਕੇ ਗਿਆ ਘੰਟਾ। ਫਿਰ ਉਸ ਤੋਂ ਬਾਅਦ ਮੈंने ਫੋਨ ਕਰਕੇ ਪੁੱਛਿਆ, ਮੈਂ ਕਿਹਾ ਪ੍ਰੀਤੀ ਤੂੰ ਕਿੱਥੇ ਆ, ਤੂੰ ਚਾਹ ਪੀਣੀ ਆ, ਤੂੰ ਆਇਆ ਕਿਉਂ ਨਹੀਂ? ਕਹਿੰਦਾ ਦੀਦੀ ਮੈਂ ਹੁਣੀ ਆ ਰਿਹਾ। ਧਨੌਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ, ਉਹਨੇ ਦਿੱਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਉਹ ਉੱਥੇ, ਮੈਂ ਕਿਹਾ ਤੂੰ ਜਿੰਮ ਨਹੀਂ ਜਾਣਾ? ਕਹਿੰਦਾ ਹਾਂ ਜਾ ਰਿਹਾ ਦੀਦੀ, ਮੈਨੂੰ ਭੁੱਖ ਲੱਗੀ ਹੈ। ਮੈंने ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ, ਮੈंने ਰਸ ਵੀ ਦਿੱਤੇ ਹੈਗੇ। ਫਿਰ ਉਹ ਚਲਾ ਗਿਆ ਉੱਥੇ। ਫਿਰ ਉਸ ਤੋਂ ਬਾਅਦ ਧਨੋਇਆ ਉਹਦੇ ਨਾਲ ਹੀ ਸੀਗਾ। ਧਨੋਇਆ ਥੋੜ੍ਹੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ, ਜਿੰਮ ਬੰਦ ਸੀਗਾ, ਉੱਥੇ ਖੜਾ ਕੇ ਚਲਾ ਗਿਆ ਉਹ।
ਉਹਨਾਂ ਨੇ ਉਦੋਂ ਹੀ ਫੋਨ ਕੀਤਾ ਧਨੌਲੇ ਨੇ, ਉਦੋਂ ਹੀ ਜਦੋਂ ਉਹ ਗਿਆ, ਉਹਦੇ ਵਿੱਚ ਵਿੱਚ ਉਹਨੇ ਫੋਨ ਕਰਕੇ ਉਹਨਾਂ ਨੂੰ ਸੋਨੀ ਉਹਨਾਂ ਨੂੰ ਕਿਹਾ ਵੀ ਮੇਰੀ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ, ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ, ਕਹਿੰਦਾ ਇਹਦਾ ਕੰਮ ਕਰ ਦੇ, ਮਾਰ ਮਾਰ ਕੇ ਇਹਦਾ ਕੱਢ ਦੇ, ਮਾਰ ਦੇ, ਅੱਜ ਇਹਦਾ ਕੰਮ ਕਰ ਦੇ। ਮੈਂ ਮੰਗ ਕਰਦੀ ਹਾਂ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ। ਮੇਰਾ ਭਾਈ ਇਸ ਦੁਨੀਆ 'ਚ ਅੱਜ ਰਿਹਾ ਨਹੀਂ। ਕੱਲ ਮੈਂ ਮਿਲਣ ਗਈ ਹਾਂ, ਮੇਰੇ ਹਾਲ ਬਹੁਤ ਬੁਰੇ ਸੀਗੇ। ਮੈਂ ਇਹੀ ਚਾਹੁੰਦੀ ਹਾਂ ਸਾਰਿਆਂ ਨੂੰ ਫੜ ਕੇ ਮਾਰ ਕੁੱਟ ਉਹਦੀ ਵੀ ਕਰਨ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ।
ਫੋਨ ਵੀ ਉਸਦੇ ਕੋਲ ਹੀ ਹੈ।
ਇੱਥੇ ਮੈਂ ਕਹਿੰਦੀ ਹਾਂ ਬਾਹਰ ਫਿਰਨ ਨਾ ਦੇਣ, ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰਾ ਜਵਾਨ ਭਾਈ ਗਿਆ ਨਾ, ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ।
ਪੁਲਿਸ ਕੰਪਲੇਂਟ ਕਰਾਈ ਹੋਈ ਤੁਸੀਂ?
ਫੋਨ ਕੀਤਾ ਸੀ ਮੇਰੇ ਮੁੰਡੇ ਨੂੰ, ਤੂੰ ਬਾਹਰ ਆ ਜਾ। ਮੈਂ ਪਿੱਛੇ ਪਿੱਛੇ ਗਿਆ ਤੈਨੂੰ, ਮੈਂ ਕਿਹਾ ਧਨੋਏ ਤੂੰ ਘਰ ਤੱਕ ਨਹੀਂ ਆ ਸਕਿਆ। ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ। ਮੈਂ ਕਿਹਾ ਮੇਰਾ ਮੁੰਡਾ ਘਰ ਛੱਡ ਕੇ ਜਾਈਂ। ਕਹਿੰਦਾ ਚੰਗਾ। ਰਾਤ ਨੂੰ ਫੋਨ ਕਰ ਦਿੱਤਾ, ਰਾਤ ਨੂੰ ਫੋਨ ਕੀਤਾ, ਉਹ ਵੀ ਕਿਸੇ ਦੇ ਕੋਲ ਕੀਤਾ, ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ।
ਰਾਤ ਨੂੰ ਨਾਲ ਆਇਆ, ਉਸ ਤੋਂ ਬਾਅਦ ਵੀ
ਜਦ ਅਸੀਂ ਗਏ ਹਸਪਤਾਲ, ਮੁੰਡਾ ਲਹੂ ਲੁਹਾਨ ਸੀਗਾ।
ਨਾਲ ਇੱਥੋਂ ਲੈ ਕੇ ਗਿਆ ਸਾਨੂੰ।
ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕੱਟਿਆ? ਕਹਿੰਦੀ ਇਹ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ। ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ, ਜੋ ਕਿ ਰਜਿੰਦਰ ਸਿੰਘ ਦੇ ਸਾਈਨ ਹੈਗੇ ਨੇ। ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਕਟਾਈਓ। ਮੈਂ ਕਿਹਾ
ਇਹ ਵੀ ਇਹਦੇ ਦੋਸਤ ਹੀ ਸੀ ਤੁਹਾਡੇ ਬੇਟੇ ਦੇ ਸਾਰੇ?
ਮੇਰੇ ਬੇਟੇ ਨਾਲ ਖਾਂਦਾ ਪੀਂਦਾ ਸੀ ਇਕੱਠਾ। ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ, ਸੋਹਣਾ ਸੁਨੱਖਾ ਸੀ। ਕਹਿੰਦਾ ਤੈਨੂੰ ਸਾਰੇ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ, ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ। ਉਹ ਮੱਚਦਾ ਸੀਗਾ। ਮੇਰੇ ਬੇਟੇ ਨੂੰ ਉਸੇ ਨੇ ਮਾਰਿਆ, ਉਸੇ ਨੇ ਮਾਰਿਆ। ਕਾਤਲ ਉਹ ਹੈ। ਉਸੇ ਨੇ ਬੰਦਿਆਂ ਨੂੰ ਬੁਲਾਇਆ, ਉਸੇ ਨੇ ਬੰਦਿਆਂ ਨੂੰ
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਇੱਕ ਗੱਲ,
ਬੁਲਾਇਆ, ਅਣਪਛਾਤੇ ਬੰਦੇ।
ਠੀਕ ਹੈ ਜੀ, ਠੀਕ ਹੈ।
ਸਾਨੂੰ ਖਤਰਾ ਹੈ, ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ। ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ, ਦੋ ਗੱਡੀਆਂ ਮੇਰੇ ਬੱਚੇ ਦੇ ਪਿੱਛੇ ਲਾਏ।
ਕੱਲ ਮੇਰੇ ਭਾਈ ਦੇ ਪਿੱਛੇ ਗੱਡੀ ਲਾਈ ਸੀ ਮੁੰਡਿਆਂ ਨੇ।
ਹਾਂਜੀ।
ਜਿਹੜੇ ਮੁੰਡੇ ਦੀ ਡੈਥ ਹੋਈ ਆ, ਕੀ ਕਾਰਨ ਨੇ ਜੀ? ਕਿਸ ਦੇ ਨਾਲ ਉਹਦੀ ਲੜਾਈ ਹੋਈ ਸੀ ਕੁਝ?
ਹਾਂਜੀ, ਇਹ ਹਫ਼ਤਾ ਕੁ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ, ਹਰਪ੍ਰੀਤ ਸਿੰਘ ਦਾ, ਔਰ ਇਹਨੂੰ ਪੰਜ ਛੇ ਜਣੇ ਨੇ ਰਲ ਕੇ ਇੱਥੇ ਕੁੱਟਿਆ ਸੀਗਾ, ਸੱਟਾਂ ਲੱਗੀਆਂ ਸੀਗੀਆਂ, ਕਾਫੀ ਸੱਟਾਂ ਲੱਗੀਆਂ ਸੀ ਅਤੇ ਅਮਰ ਹੋਸਪਿਟਲ ਜਿਹੜਾ ਹੈਗਾ ਜੇਰੇ ਇਲਾਜ ਸੀਗਾ ਇਹ। ਤਾਂ ਉਹਦੀ ਮਦਰ ਦੇ ਬਿਆਨ 'ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕੱਲ੍ਹ ਡੈਥ ਹੋ ਗਈ ਹੈ, ਜਿਹਦੇ ਵਿੱਚ ਅਸੀਂ ਧਾਰਾ 302 ਦਾ ਵਾਧਾ ਕੀਤਾ ਅਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ।
ਕਾਰਨ ਪਤਾ ਲੱਗਿਆ ਜੀ ਲੜਾਈ ਦਾ?
ਤੇ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ, ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ ਸੱਟਾਂ ਲੱਗਣ ਤੋਂ ਬਾਅਦ ਉਦੋਂ ਤੋਂ ਹੀ ਕੋਮਾ 'ਚ ਸੀਗਾ ਅਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਹ ਤੋਂ ਬਾਅਦ ਫਰਦਰ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨਾਂ ਦਾ ਪਤਾ ਲੱਗੂਗਾ ਕਿ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਅਤੇ ਉਹਦੀ ਕੁੱਟਮਾਰ ਕੀਤੀ ਗਈ ਹੈ।
ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ?
ਕੰਮਕਾਰ ਤਾਂ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰ ਹੀ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ, ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ।
ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾ ਮਾਮਲਾ ਦਰਜ ਕੀਤਾ ਗਿਆ ਸੀਗਾ ਜੀ?
ਇਹਦੇ ਵਿੱਚ ਪੰਜ ਛੇ ਬੰਦੇ ਨੇ ਜੀ। ਬਲਵਿੰਦਰ ਧਨੋਆ ਨਾਮ ਦਾ ਵਿਅਕਤੀ ਹੈ, ਸਿਕੰਦਰ ਹੈਗਾ ਇੱਕ ਮੁੰਡਾ, ਠੁੱਲੀ ਹੈ, ਹੈਰੀ ਹੈਗਾ, ਦੋ ਮੁੰਡੇ, ਮਤਲਬ ਇੱਕ ਸੋਨੀ ਨਾਂ ਦਾ ਮੁੰਡਾ, ਖੇੜੀ ਗੌੜੀਆਂ ਪਿੰਡ ਦੇ ਹੈਗੇ ਨੇ ਇਹ। ਹਾਂਜੀ।
ਇਹ ਲੜਾਈ ਕਿੱਥੇ ਹੋਈ ਸੀ ਜੀ ਇਹ ਨਾਲ?
ਇਹ ਆਪਣੇ ਪਾਰਵਤੀ ਖੋਖੇ ਦੇ ਨਜ਼ਦੀਕ ਹੋਈ ਹੈ ਲੜਾਈ।
ਠੀਕ ਹੈ। ਇਹ ਡੈਥ ਹੁਣ ਰਾਤੀ ਹੋ ਗਈ ਜੀ?
ਡੈਥ ਕੱਲ੍ਹ ਹੋਈ ਹੈ ਜੀ, 4 ਕੁ ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਉੱਥੋਂ ਹਸਪੀਟਲ ਤੋਂ ਵੀ ਡੈਥ ਹੋ ਗਈ ਹੈ।
ਅੱਛਾ ਜੀ। ਇਹ ਗ੍ਰਿਫਤਾਰੀ ਹੋਈ ਜੀ ਕਿਸੇ ਦੀ?
ਗ੍ਰਿਫਤਾਰੀ ਲਈ ਰੇਡਾਂ ਕੱਲ੍ਹ ਤੋਂ ਹੀ ਜੀ ਜਾਰੀ ਨੇ ਅਤੇ ਟੀਮਾਂ ਬਣਾ ਕੇ, ਵੱਖ ਵੱਖ ਟੀਮਾਂ ਬਣਾ ਕੇ ਅਸੀਂ ਭੇਜੀਆਂ ਹੋਈਆਂ ਨੇ। ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਹੋ ਜਾਣਗੇ।
ਕੁੱਲ ਕਿੰਨੇ ਸੀਗੇ ਇਹ 'ਚ ਅਕਿਊਜ਼ਡ ਜਿਹੜੇ ਸੀਗੇ ਪਰਸਨ?
ਅਕਿਊਜ਼ਡ ਬਾਏ ਨੇਮ ਜਿਹੜੇ ਹੈਗੇ ਨੇ ਪੰਜ ਪਰਸਨ ਨੇ ਜੀ ਇਹਦੇ ਵਿੱਚ।